ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਹੈ। ਜਦੋਂ ਮਹਾਰਾਜ ਨੇ ਬਰਨਾਲੇ ਦੀ ਧਰਤੀ ਉੱਪਰ ਇੱਕ ਵਾਰ ਦੀਵਾਨ ਸਜਾਇਆ ਸੀ, ਤਾਂ ਉੱਥੇ ਸਿੱਖ ਸੰਗਤਾਂ ਨੇ ਮਹਾਰਾਜ ਤੋਂ ਕੁਝ ਸਵਾਲ ਪੁੱਛੇ ਸਨ, ਕੁਝ ਬੇਨਤੀਆਂ ਕੀਤੀਆਂ ਸਨ, ਜਿਨ੍ਹਾਂ ਵਿੱਚ ਉਹਨਾਂ ਨੇ ਪੰਜੇ ਦੇ ਮੰਤਰ ਬਾਰੇ ਮਹਾਰਾਜ ਤੋਂ ਪੁੱਛਿਆ ਸੀ ਤੇ ਉਹ ਕਿਹੜਾ ਸਥਾਨ ਸੀ ਜਿੱਥੇ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਪੰਜਾ ਲਗਾਇਆ ਜਾਂਦਾ ਸੀ। ਤੇ ਮਹਾਰਾਜ ਨੇ ਇਸ ਦੀਵਾਨ ਦੇ ਵਿੱਚ ਕੁਝ ਰੋਗਾਂ ਨੂੰ ਠੀਕ ਕਰਨ ਬਾਰੇ ਵੀ ਦੱਸਿਆ ਸੀ ਤੇ ਕਿਹੜਾ ਉਹ ਸਥਾਨ ਹੈ ਜਿੱਥੇ ਪੰਜਾ ਲੱਗਦਾ ਹੈ ਤੇ ਕਿਹੜੇ ਉਹ ਰੋਗ ਹਨ ਜਿਨ੍ਹਾਂ ਨੂੰ ਮਹਾਰਾਜ ਨੇ ਠੀਕ ਕਰਨ ਬਾਰੇ ਦੱਸਿਆ ਸੀ। ਆਓ ਆਪਾਂ ਇਸ ਕਥਾ ਦੇ ਵਿੱਚ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਮਹਾਰਾਜ ਨੇ ਬਰਨਾਲੇ ਦੀ ਧਰਤੀ ਉੱਪਰ ਦੀਵਾਨ ਸਜਾਇਆ ਹੋਇਆ ਸੀ, ਤਾਂ ਉੱਥੇ ਕੁਝ ਸਿੱਖ ਸੰਗਤਾਂ ਨੇ ਮਹਾਰਾਜ ਨੂੰ ਆਖਿਆ ਕਿ ਮਹਾਰਾਜ, ਸਾਡੇ ਮਨ ਦੇ ਵਿੱਚ ਕੁਝ ਸਵਾਲ ਹਨ ਤੇ ਅਸੀਂ ਕੁਝ ਸਿੱਖਾਂ ਤੋਂ ਵੀ ਸੁਣਿਆ ਹੈ ਕਿ ਕਾਬਲ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਉੱਪਰ ਪੰਜਾ ਲੱਗਦਾ ਹੈ। ਕਹਿੰਦੇ ਹਨ ਕਿ ਮਹਾਰਾਜ, ਇਹ ਕਿਹੜੇ ਮੰਤਰ ਦੀ ਸ਼ਕਤੀ ਹੈ? ਕੀ ਇਹ ਮਹਾਰਾਜ ਸੱਚ ਹੈ? ਕਹਿੰਦੇ ਹਨ ਕਿ ਮਹਾਰਾਜ, ਸਾਡੇ ਉੱਪਰ ਕਿਰਪਾ ਕਰੋ ਤੇ ਸਾਨੂੰ ਇਸ ਦਾ ਸਮਝਾਉਣਾ ਕਰੋ। ਮਹਾਰਾਜ ਫਿਰ ਮੁਖੋਂ ਫਰਮਾਉਂਦੇ ਹਨ ਕਿ ਇਹ ਜੋ ਤੁਸੀਂ ਕਥਾਵਾਰ ਸੁਣਿਆ ਹੈ ਜਾਂ ਇਹ ਪੰਜਾ ਲਗਾਉਣ ਦਾ ਮੰਤਰ ਹੈ, ਇਹ ਬਿਲਕੁਲ ਸੱਚ ਹੈ ਭਾਈ। ਕਾਬਲ ਦੀ ਧਰਤੀ ਉੱਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਦੇ ਅੰਦਰ ਪੰਜਾ ਲੱਗਦਾ ਗਾ। ਤੇ ਉਹ ਜੋ ਮੰਤਰ ਹੈ, ਉਹ ਮੰਤਰ ਹੈ ਮੂਲ ਮੰਤਰ। ਸਾਹਿਬ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪਜੀ ਸਾਹਿਬ, ਜੋ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਹੈ, ਇਸ ਦੇ ਵਿੱਚ ਭਾਈ ਬੜੀ ਸ਼ਕਤੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੂਲ ਮੰਤਰ ਜੋ ਮਹਾਰਾਜ ਨੇ ਉਚਾਰਿਆ ਸੀ, ਜਦੋਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਬੇਈ ਨਦੀ ਦੇ ਵਿੱਚੋਂ ਬਾਹਰ ਆਉਂਦੇ ਆ, ਤਾਂ ਮੂਲ ਮੰਤਰ ਦਾ ਉਚਾਰਨ ਕਰਕੇ ਆਪਣੇ ਸਿੱਖਾਂ ਨੂੰ ਸਰਵਣ ਕਰਾਉਂਦੇ ਆ। ਤੇ ਮਹਾਰਾਜ ਕਹਿੰਦੇ ਹਨ, ਜਦੋਂ ਵੀ ਗੁਰੂ ਦੇ ਪਿਆਰੇ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਆ, ਅਰਦਾਸਾਂ ਬੇਨਤੀਆਂ ਕਰਦੇ ਹਨ, ਤਾਂ ਉਸ ਸਮੇਂ ਕੜਾਹ ਪ੍ਰਸ਼ਾਦ ਦੇ ਵਿੱਚ ਪੰਜਾ ਲੱਗਦਾ ਗਾ। ਇਹ ਬਿਲਕੁਲ ਸੱਚ ਹੈਗਾ। ਫਿਰ ਉਹ ਕੜਾਹ ਪ੍ਰਸ਼ਾਦ ਦੀ ਦੇਗ ਸੰਗਤ ਵਿੱਚ ਵਰਤਾਈ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਇਹ ਪ੍ਰਵਾਨ ਹੋ ਗਿਆ, ਇਹ ਕਬੂਲ ਹੋ ਗਿਆ। ਜੇਕਰ ਕੜਾਹ ਪ੍ਰਸ਼ਾਦ ਦੇ ਵਿੱਚ ਪੰਜਾ ਨਾ ਲੱਗੇ ਤਾਂ ਉਸ ਦੇਗ ਨੂੰ ਸੰਗਤ ਦੇ ਵਿੱਚ ਨਹੀਂ ਵਰਤਾਇਆ ਜਾਂਦਾ ਤੇ ਪੰਜਾ ਲੱਗਣ ਤੇ ਹੀ ਉਸ ਗੁਰੂ ਦੀ ਦੇਗ ਨੂੰ ਪ੍ਰਵਾਨ ਸਮਝਿਆ ਜਾਂਦਾ ਗਾ। ਤੇ ਇਹ ਸ਼ਬਦ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ 100 ਸਾਖੀ ਦੇ ਵਿੱਚ ਆਪ ਉਚਾਰੇ ਹਨ ਵੀ ਭਾਈ ਉੱਥੇ ਪੰਜਾ ਲੱਗਦਾ ਗਾ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ। ਮਹਾਰਾਜ ਕਲਗੀਆਂ ਵਾਲੇ ਕਹਿੰਦੇ ਹਨ ਕਿ ਜੋ ਜਪਜੀ ਸਾਹਿਬ ਜੀ ਦਾ ਪਾਠ ਨਿਸ਼ਚਾ ਦੇ ਨਾਲ ਕਰੇਗਾ, ਉਸ ਤੋਂ ਜੀਵਨ ਮੁਕਤ ਹੋ ਜਾਵੇਗਾ। ਮਹਾਰਾਜ ਕਹਿੰਦੇ ਹਨ ਕਿ ਭਾਈ ਸਾਰੀ ਗੱਲ ਨਿਸ਼ਚੇ ਦੀ ਆ, ਗੁਰੂ ਉੱਪਰ ਸ਼ੰਕਾ ਕਰਨ ਦੇ ਨਾਲ ਕੁਝ ਵੀ ਨਹੀਂ ਮਿਲਦਾ। ਫਿਰ ਉੱਥੇ ਮਹਾਰਾਜ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਸਿੱਖਣੀਆਂ ਵੀ ਆਈਆਂ ਹੋਈਆਂ ਸਨ ਤੇ ਉਹਨਾਂ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਇੱਥੇ ਸਾਡੇ ਜਵਾਕਾਂ ਦੇ ਮਾਤਾ ਨਿਕਲ ਆਉਂਦੀ ਹੈ, ਜਿਸ ਨੂੰ ਖਸਰਾ ਵੀ ਕਿਹਾ ਜਾਂਦਾ ਸੀ। ਮਹਾਰਾਜ, ਇਸ ਦਾ ਕੀ ਇਲਾਜ ਕਰਨਾ ਚਾਹੀਦਾ? ਇਹ ਬਹੁਤ ਜ਼ਿਆਦਾ ਫੈਲ ਚੁੱਕਿਆ ਹੈ ਤੇ ਸਾਨੂੰ ਕਈ ਲੋਕ ਅਜਿਹਾ ਵੀ ਕਹਿ ਦਿੰਦੇ ਹਨ ਕਿ ਇਸ ਦਾ ਉਪਾਅ ਕਰਨ ਲਈ ਤੁਹਾਨੂੰ ਮਾਤਾ ਦੀ ਮੰਨਤਾ ਕਰਨੀ ਪਏਗੀ ਤੇ ਕਈ ਲੋਕ ਕਹਿੰਦੇ ਹਨ ਕਿ ਮਾਤਾ ਤੁਹਾਡੇ ਨਾਲ ਨਾਰਾਜ਼ ਹੋ ਗਈ ਹੈ, ਤਾਂ ਕਰਕੇ ਇਹ ਰੋਗ ਇਹਨਾਂ ਬੱਚਿਆਂ ਨੂੰ ਹੋ ਗਿਆ ਹੈ। ਫਿਰ ਮਹਾਰਾਜ ਕਹਿੰਦੇ ਹਨ ਕਿ ਭਾਈ, ਤਾਂ ਸਾਰੀ ਗੱਲ ਖਾਣ ਪੀਣ ਕਰਕੇ ਹੁੰਦੀ ਆ, ਕਿਉਂਕਿ ਕਈ ਵਾਰ ਜਦੋਂ ਬੀਬੀਆਂ ਗਰਭਵਤੀ ਹੁੰਦੀਆਂ ਹਨ, ਉਸ ਸਮੇਂ ਉਹ ਆਪਣੇ ਖਾਣ ਪੀਣ ਵੱਲ ਧਿਆਨ ਨਹੀਂ ਦਿੰਦੀਆਂ ਤੇ ਉਹ ਖਾਣ ਦਾ ਪਰਹੇਜ਼ ਨਹੀਂ ਕਰਦੀਆਂ, ਜੋ ਵੀ ਮਨ ਵਿੱਚ ਆਉਂਦਾ ਹੈ ਉਹ ਖਾ ਜਾਂਦੀਆਂ ਹਨ ਤੇ ਬਾਅਦ ਵਿੱਚ ਜਦੋਂ ਉਹ ਬੱਚਾ ਜਨਮ ਲੈ ਲੈਂਦਾ ਹੈ ਤਾਂ ਉਸ ਦੇ ਸਰੀਰ ਉੱਪਰ ਇਸ ਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਤੇ ਬੀਬੀ ਜੋ ਬੱਚੇ ਨੂੰ ਜਨਮ ਦਿੰਦੀ ਹੈ, ਉਹ ਜਿਸ ਤਰ੍ਹਾਂ ਦੀ ਉਸ ਦੀ ਸੋਚਣੀ ਹੁੰਦੀ ਹੈ, ਉਸੇ ਤਰ੍ਹਾਂ ਦਾ ਹੀ ਉਸ ਬੱਚੇ ਦਾ ਮਨ ਬਣ ਜਾਂਦਾ ਹੈ ਤੇ ਜੋ ਉਹ ਖਾਂਦੀ ਪੀਂਦੀ ਹੈ, ਉਸ ਤਰ੍ਹਾਂ ਦਾ ਉਸ ਬੱਚੇ ਦਾ ਤਨ ਬਣ ਜਾਂਦਾ ਹੈ ਤੇ ਪੂਰੇ 9 ਮਹੀਨਿਆਂ ਦੇ ਵਿੱਚ ਉਸ ਬੱਚੇ ਦੀ ਦੇਹ ਬਣਦੀ ਹੈ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ, ਖਾਣ ਪੀਣ ਦਾ ਖਿਆਲ ਰੱਖੋ, ਰਹਿਤ ਮਰਿਆਦਾ ਦੇ ਵਿੱਚ ਰਹੋ ਤੇ ਸਾਦਾ ਭੋਜਨ ਛਕੋ, ਇਸ ਨਾਲ ਸਾਰੇ ਰੋਗ ਦੂਰ ਹੋ ਜਾਂਦੇ ਹਨ। ਫਿਰ ਮਹਾਰਾਜ ਕਹਿੰਦੇ ਹਨ ਕਿ ਭਾਈ, ਅਜਿਹੀ ਬਿਮਾਰੀ ਖਾਣ ਪੀਣ ਦੇ ਨਾਲ ਹੀ ਲੱਗਦੀ ਹੈ, ਇਸੇ ਕਰਕੇ ਹੀ ਸਾਦਾ ਖਾਓ। ਬਿਮਾਰੀ ਦਾ ਕਿਸੇ ਵੀ ਦੇਵੀ ਦੇਵਤੇ ਨੂੰ ਦੋਸ਼ ਦੇਣਾ, ਇਹ ਗੱਲ ਠੀਕ ਨਹੀਂ ਹੈ। ਮਹਾਰਾਜ ਕਹਿੰਦੇ ਹਨ ਕਿ ਭਾਈ, ਇਹ ਆਪਣੇ ਹੀ ਕਰਮਾਂ ਦੀ ਹੁੰਦੀ ਹੈ, ਜਿਹਾ ਖਾਓਗੇ ਉਹ ਜਿਹਾ ਹੀ ਹੁੰਦਾ ਹੈ। ਮਹਾਰਾਜ ਕਹਿੰਦੇ ਹਨ ਕਿ ਦੇਵੀ ਦੇਵਤਿਆਂ ਦੀ ਇੱਕ ਅਲੱਗ ਜਗ੍ਹਾ ਹੈ, ਪਰ ਜੋ ਸਿੱਖ ਹੈ ਉਸ ਦੀ ਪਰਿਭਾਸ਼ਾ ਹੈ ਕਿ ਉਹ ਸਿਰਫ ਇੱਕ ਅਕਾਲ ਪੁਰਖ ਦੇ ਅੱਗੇ ਹੀ ਸਿਰ ਝੁਕਾਵੇਗਾ। ਮਹਾਰਾਜ ਕਹਿੰਦੇ ਭਾਈ, ਜੇ ਬਹੁਤੇ ਰੋਗ ਨੇ ਇਹ ਖਾਣ ਪੀਣ ਦੇ ਨਾਲ ਹੀ ਲੱਗਦੇ ਆ ਤੇ ਜੋ ਸੋਗ ਹੁੰਦੇ ਹਨ ਉਹ ਮਹਾਰਾਜ ਨੂੰ ਮਨ ਤੋਂ ਭੁਲਾਉਣ ਦੇ ਕਰਕੇ ਲੱਗਦੇ ਹਨ ਤੇ ਜਦੋਂ ਮਨ ਸੋਗੀ ਹੋ ਜਾਂਦਾ ਤਾਂ ਫਿਰ ਤਨ ਰੋਗੀ ਹੋ ਜਾਂਦਾ। ਮਹਾਰਾਜ ਕਹਿੰਦੇ ਹਨ ਕਿ ਭਾਈ, ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਯਾਦ ਰੱਖੋ। ਤੇ ਇਹ ਸੀ ਇਤਿਹਾਸ ਮਹਾਰਾਜ ਦੀ 100 ਸਾਖੀ ਵਿੱਚੋਂ ਲਈ ਗਈ ਇੱਕ ਹੋਰ ਬਹੁਤ ਸੋਹਣੀ ਕਥਾ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।